ਅਧਿਆਪਕਗਣ ਤੇ ਆਏ ਪਤਵੰਤੇ ਸੱਜਣੋ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਸਾਹਮਣੇ ਐਸਡੀਐਮ ਸਰ ਦੁਆਰਾ ਲਿਖੀ ਟ੍ਰੈਫਿਕ ਨਿਯਮਾਂ ਸੰਬੰਧੀ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ। ਕੱਚੀ ਉਮਰੇ ਲਾਡ ਪਿਆਰ ਵਿੱਚ ਮਾਪੇ ਬੁਲਟ ਦਵਾਉਂਦੇ, ਅੱਗੋਂ ਉਹ ਵੀ ਬਿਨ ਹੈਲਮਟ ਦੇ ਫੁੱਲ ਸਪੀਡ ਭਜਾਉਂਦੇ, ਅੱਗੋਂ ਉਹ ਵੀ ਬਿਨ ਹੈਲਮਟ ਦੇ ਫੁੱਲ ਸਪੀਡ ਭਜਾਉਂਦੇ। ਤਿੰਨ ਤਿੰਨ ਬੈਠੇ ਚੌੜ ਚੌੜ 'ਚ ਲਾਲ ਬੱਤੀਆਂ ਨੂੰ ਟੱਪਣ, ਪਾ ਕੇ ਏਅਰਫੋਨ ਕੰਨਾਂ ਵਿੱਚ ਸੁਣਦੇ ਲੱਚਰ ਗਾਣੇ, ਪਾ ਕੇ ਏਅਰਫੋਨ ਕੰਨਾਂ ਵਿੱਚ ਸੁਣਦੇ ਲੱਚਰ ਗਾਣੇ। ਸੜਕ ਸੁਰੱਖਿਆ ਕਾਨੂੰਨ ਦੀਆਂ, ਸੜਕ ਸੁਰੱਖਿਆ ਕਾਨੂੰਨ ਦੀਆਂ ਉਹ ਧੱਜੀਆਂ ਖੂਬ ਉਡਾਉਂਦੇ, ਉਹ ਧੱਜੀਆਂ ਖੂਬ ਉਡਾਉਂਦੇ। ਇੱਕ ਦਿਨ ਘੇਰ ਬਾਪੂ ਨੇ, ਇੱਕ ਦਿਨ ਘੇਰ ਬਾਪੂ ਨੇ ਪੁੱਤਰ ਕੋਲ ਬਿਠਾਇਆ, ਸੁਣਿਆ ਦੇਖ ਪੁਲਿਸ ਨੂੰ ਦੂਰੋਂ, ਤੂੰ ਬੁਲਟ ਬਹੁਤ ਭਜਾਇਆ, ਤੂੰ ਬੁਲਟ ਬਹੁਤ ਭਜਾਇਆ। ਪੁੱਤਰ ਕਹਿੰਦਾ, ਬਾਪੂ ਸੁਣ ਤੂੰ ਹੁਣ ਮੈਨੂੰ ਸਮਝਾਵੇਂ, ਕਦੇ ਬੈਠ ਗੱਡੀ ਵਿੱਚ ਖੁਦ ਤੂੰ ਸੀਟ ਬੈਲਟ ਨਾ ਲਾਵੇਂ, ਸੀਟ ਬੈਲਟ ਨਾ ਲਾਵੇਂ। ਪੀ ਸ਼ਰਾਬ ਨੂੰ ਗੱਡੀ ਆਪਣੀ ਇੱਧਰ ਉੱਧਰ ਚਲਾਵੇਂ। ਤੂੰ ਵੀ ਸਮਝ ਟ੍ਰੈਫਿਕ ਨਿਯਮਾਂ ਨੂੰ ਜੋ ਮੈਨੂੰ ਸਮਝਾਵੇਂ, ਜੋ ਮੈਨੂੰ ਸਮਝਾਵੇਂ। ਮਾਂ ਨੇ ਪੁੱਤ ਨੂੰ ਝਿੜਕਿਆ ਅੱਗੋਂ, ਇਸ ਤਰ੍ਹਾਂ ਨਾ ਬੋਲ, ਇਹ ਹੈ ਤੇਰਾ ਬਾਪ, ਤੂੰ ਇਹਦੀ ਪੱਗ ਨਾ ਐਵੇਂ ਰੋਲ, ਤੂੰ ਇਹਦੀ ਪੱਗ ਨਾ ਐਵੇਂ ਰੋਲ। ਟ੍ਰੈਫਿਕ ਨਿਯਮ ਹਨ ਬਹੁਤ ਜ਼ਰੂਰੀ, ਟ੍ਰੈਫਿਕ ਨਿਯਮ ਹਨ ਬਹੁਤ ਜ਼ਰੂਰੀ, ਮੰਨੋ ਦੋਵੇਂ ਕਹਿਣਾ। ਐਂਬੂਲੈਂਸ ਭਾਵੇਂ ਪਿੱਛੇ, ਪਹਿਲਾ ਰਾਹ ਉਸ ਨੂੰ ਹੈ ਦੇਣਾ, ਪਹਿਲਾ ਰਾਹ ਉਸ ਨੂੰ ਹੈ ਦੇਣਾ। ਜੇ ਆਪਣੀ ਹੈ ਜਾਨ ਕੀਮਤੀ, ਦੂਜੇ ਦੀ ਵੀ ਜਾਨ ਪਿਆਰੀ। ਗੱਲ ਸਮਝੋ ਇਹ ਬਹੁਤ ਪਤੇ ਦੀ, ਜ਼ਿੰਦਗੀ ਰਹੂ ਸੁਖਾਲੀ, ਜ਼ਿੰਦਗੀ ਰਹੂ ਸੁਖਾਲੀ। ਮਹਿਕਮੇ ਵੀ ਜਾਗਣ ਤੇ ਆਪਣਾ ਫਰਜ਼ ਨਿਭਾਉਣ। ਸੜਕਾਂ ਦੇ ਵਿੱਚ ਪੱਟੇ ਖੱਡੇ, ਸੀਵਰੇਜ ਦੇ ਖੁੱਲ੍ਹੇ ਢੱਕਣ ਜਾ ਕੇ ਬੰਦ ਕਰਾਉਣ, ਜਾ ਕੇ ਬੰਦ ਕਰਾਉਣ। ਟ੍ਰੈਫਿਕ ਨਿਯਮਾਂ ਦੇ ਪਾਲਣ ਦਾ, ਟ੍ਰੈਫਿਕ ਨਿਯਮਾਂ ਦੇ ਪਾਲਣ ਦਾ ਆਓ ਲਈਏ ਪ੍ਰਣ ਇਕੱਠੇ। ਲਾਪਰਵਾਹੀ, ਮੂਰਖਤਾ ਹੁਣ ਸੜਕਾਂ ਤੇ ਨਾ ਡਿੱਠੇ, ਹੁਣ ਸੜਕਾਂ ਤੇ ਨਾ ਡਿੱਠੇ। ਧੰਨਵਾਦ।